ਜੀ ਸਤਿਗੁਰ ਜੀ ਦੇ ਪਿਆਰਿਓ, ਸਤਿਗੁਰਾਂ ਦੇ ਦੁਲਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿੱਥੇ ਅਸੀਂ ਵੇਖਦੇ ਹਾਂ ਸੰਸਾਰ ਦੇ ਵਿੱਚ, ਜਿੱਥੇ ਪਰਮਾਤਮਾ ਦੇ ਨਾਮ ਦੀਆਂ ਵਡਿਆਈਆਂ ਨੇ, ਬਾਣੀ ਦੀਆਂ ਸਿਫਤਾਂ ਨੇ, ਪਰਮੇਸ਼ਰ ਦੇ ਨਾਮ ਦੀ ਜਿੱਤ ਹੈ, ਉੱਥੇ ਨਾਲ ਹੀ ਸੰਸਾਰ ਦੇ ਉੱਤੇ ਬੁਰੀਆਂ ਸ਼ਕਤੀਆਂ ਵੀ ਪ੍ਰਬਲ ਨੇ। ਕਿਉਂਕਿ ਇਹਦਾ ਕਾਰਨ ਇਹ ਹੈ ਵੀ ਜਦੋਂ ਕੋਈ ਚੰਗਾ ਸਾਇੰਟਿਸਟ ਕਿਸੇ ਦਾ ਬੁਰਾ ਸੋਚ ਕੇ ਕੋਈ ਬੁਰੀ ਖੋਜ ਕਰਨ ਲੱਗ ਜਾਏ, ਤਾਂ ਉਹ ਗਲਤ ਰਾਹ ਤੇ ਤੁਰ ਪੈਂਦਾ ਤੇ ਉਹਦੀ ਕੀਤੀ ਖੋਜ ਇੱਕ ਸਮਾਜ ਨੂੰ, ਇੱਕ ਦੇਸ਼ ਨੂੰ ਨੁਕਸਾਨ ਪਹੁੰਚਾ ਸਕਦੀ ਹੈ। ਇਸੇ ਤਰ੍ਹਾਂ ਕੋਈ ਚੰਗਾ ਮਹਾਂਪੁਰਸ਼, ਬੰਦਗੀ ਵਾਲਾ, ਨਾਮ ਵਾਲਾ, ਰਿੱਧੀਆਂ ਸਿੱਧੀਆਂ ਪ੍ਰਾਪਤ ਕਰਕੇ ਕਿਸੇ ਗਲਤ ਰਾਹ ਤੇ ਤੁਰ ਪਏ, ਉਹਨਾਂ ਦੀ ਗਲਤ ਵਰਤੋਂ ਕਰਨ ਲੱਗ ਪਏ, ਤਾਂ ਸਮਝੋ ਉਹ ਵੀ ਕਾਲੇ ਇਲਮ ਵਾਲੇ ਰਾਹ ਤੇ ਤੁਰ ਪੈਂਦਾ। ਦੁਨੀਆ ਤੇ ਹੈ ਸਾਰਾ ਕੁਝ, ਕਿਉਂਕਿ ਕਈ ਗੁਰਸਿੱਖ ਪਰਿਵਾਰ ਵੀ ਐਸੇ ਮਿਲਦੇ ਨੇ ਜਿਨ੍ਹਾਂ ਦੇ ਉੱਤੇ ਉਹਨਾਂ ਦੇ ਰਿਸ਼ਤੇਦਾਰਾਂ ਨੇ ਕੁਛ ਨਾ ਕੁਛ ਕੋਈ ਕਾਲਾ ਇਲਮ ਕਰਾਇਆ ਹੁੰਦਾ ਹੈ, ਜਾਂ ਕੁਛ ਵੀ ਐਸੀ ਕੋਈ ਘਟਨਾ ਘਟੀ ਹੁੰਦੀ ਹੈ ਜਿਹਦੇ ਕਰਕੇ ਉਹਨਾਂ ਦੇ ਘਰਾਂ ਦੇ ਵਿੱਚ ਕਈ ਤਰ੍ਹਾਂ ਦਾ ਨੁਕਸਾਨ ਹੁੰਦਾ ਤੇ ਉਹਨਾਂ ਦੇ ਕਾਰਜਾਂ ਦੇ ਵਿੱਚ ਵੀ ਵਿਘਨ ਪੈਂਦੇ ਨੇ। ਸੋ ਇਸ ਤਰ੍ਹਾਂ ਪਿਆਰ ਵਾਲਿਓ, ਫਿਰ ਜਿਹੜੇ ਗੁਰਮੁਖ ਨੇ, ਜਿਨ੍ਹਾਂ ਨੂੰ ਬਾਣੀ ਨਾਲ ਪਿਆਰ ਹੈ, ਉਹ ਗੁਰਸਿੱਖਾਂ ਵੱਲ ਨੂੰ ਭੱਜਦੇ ਨੇ ਵੀ ਕਿਸੇ ਚੰਗੇ ਮਹਾਂਪੁਰਸ਼ ਨੂੰ, ਕਿਸੇ ਗੁਰਮੁਖ ਨੂੰ, ਗੁਰੂ ਦੇ ਪਿਆਰੇ ਨੂੰ ਮਿਲੀਏ, ਉਹਨਾਂ ਨਾਲ ਆਪਣੀ ਗੱਲ ਸਾਂਝੀ ਕਰੀਏ ਵੀ ਸਾਡੇ ਨਾਲ ਇਸ ਤਰ੍ਹਾਂ ਹੋ ਰਿਹਾ ਹੈ। ਤੇ ਜਿਹੜੇ ਤਾਂ ਹੁਣ ਗੁਰਮੁਖਾਂ ਦੇ ਨਾਲ ਸੰਪਰਕ ਕਰ ਲੈਂਦੇ ਨੇ, ਗੁਰਬਾਣੀ ਤੇ ਅਕੀਦਾ ਰੱਖਣ ਵਾਲਿਆਂ ਨਾਲ ਸੰਪਰਕ ਕਰ ਲੈਂਦੇ ਨੇ, ਉਹਨਾਂ ਦਾ ਤੇ ਭਲਾ ਹੋ ਜਾਂਦਾ ਹੈ, ਕਿਉਂਕਿ ਗੁਰਮੁਖ ਨੇ ਗੁਰਬਾਣੀ ਦੇ ਰਾਹੀਂ ਉਹਨਾਂ ਦਾ ਹੱਲ ਕਰਨਾ। ਤੇ ਉਹਨਾਂ ਨੇ ਤਨ ਮਨ ਧਨ ਨਾਲ ਸੇਵਾਵਾਂ ਨਿਭਾ ਕੇ ਗੁਰੂ ਪ੍ਰਤੀ ਗੁਰੂ ਦੀ ਓਟ ਲੈਣੀ ਆ। ਸੋ ਇਸ ਤਰ੍ਹਾਂ ਪਿਆਰ ਵਾਲਿਓ, ਸੰਸਾਰ ਤੇ ਸਾਰਾ ਕੁਛ ਹੀ ਹੈ। ਜਿਵੇਂ ਹੁਣ ਆਪਾਂ ਵੇਖਦੇ ਹਾਂ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਪੰਜ ਕਕਾਰਾਂ ਦੀ ਦਾਤ ਬਖਸ਼ੀ ਹੈ, ਜਿਹਦੇ ਵਿੱਚ ਇੱਕ ਸਰਬਲੋਹ ਦਾ ਕੜਾ ਪਾਤਸ਼ਾਹ ਨੇ ਸਾਨੂੰ ਪਹਿਨਾਇਆ। ਮਹਾਰਾਜ ਦਾ ਹੁਕਮ ਵੀ ਹੈ, ਸਰਬ ਲੋਕ ਕੀ ਰੱਛਾ ਹਮਨੈ।
ਸਰਬਲੋਹ ਦਾ ਕੜਾ ਜਿੱਥੇ ਸਾਡੇ ਲਈ ਇੱਕ ਪ੍ਰਣ ਹੈ, ਜੇ ਸਿਧਾਂਤਕ ਤੌਰ ਤੇ ਸੋਚੀਏ ਤਾਂ ਸਾਡੇ ਲਈ ਇੱਕ ਪ੍ਰਣ ਹੈ ਵੀ ਦਰਗਾਹ ਦੀ ਹੱਥਕੜੀ ਹੈ। ਜਦੋਂ ਕਿਸੇ ਦੇ ਨਾਲ ਜ਼ਬਰ ਕਰਨ ਦੀ ਕੋਸ਼ਿਸ਼ ਕਰਾਂਗੇ, ਵੈਸੇ ਸਿੱਖ ਇਹ ਕੰਮ ਨਹੀਂ ਕਰਦਾ, ਮੈਂ ਵੈਸੇ ਉਦਾਹਰਣ ਦੇ ਰਿਹਾ, ਜਾਂ ਕਿਸੇ ਦਾ ਹੱਕ ਖੋਹਣ ਦੀ ਕੋਸ਼ਿਸ਼ ਕਰਾਂਗੇ ਤੇ ਅੱਗੇ ਆ ਜਾਂਦਾ ਹੈ, ਯਾਦ ਕਰਾਉਂਦਾ ਵੀ ਗੁਰੂ ਦੀ ਦਰਗਾਹ ਦੀ ਹੱਥਕੜੀ ਤੇਰੇ ਹੱਥਾਂ ਵਿੱਚ ਹੈ ਤਾਂ ਗਲਤ ਨਹੀਂ ਕਰਨਾ। ਜਦੋਂ ਕਿਸੇ ਨੂੰ ਦਾਨ ਦਿੰਨੇ ਆ, ਕਿਸੇ ਨੂੰ ਕੁਛ ਦਿੰਨੇ ਆ, ਭਲਾ ਕਰਦੇ ਆ, ਤਾਂ ਵੀ ਅੱਗੇ ਆਉਂਦਾ ਵੀ ਗੁਰੂ ਪਾਤਸ਼ਾਹ ਨੇ ਸਾਨੂੰ ਇਹ ਚੰਗੇ ਕੰਮ ਕਰਨ ਨੂੰ ਕਿਹਾ। ਬੀਣੀ ਬੰਦ ਸ਼ਸਤਰ ਵੀ ਦੱਸਿਆ ਤੇ ਸਿਧਾਂਤਕ ਤੌਰ ਦੇ ਉੱਤੇ ਇੱਕ ਪ੍ਰਣ ਦਾ ਰੂਪ ਵੀ ਹੈ। ਪਰ ਇਹਦਾ ਜਿਹੜਾ ਇੱਕ ਹੋਰ ਫਾਇਦਾ ਹੈ, ਉਹ ਕਈਆਂ ਨੂੰ ਨਹੀਂ ਪਤਾ ਹੁੰਦਾ। ਸਰਬਲੋਹ ਦਾ ਜਿਹੜਾ ਕੜਾ ਹੈ ਨਾ, ਸਰਬਲੋਹ ਦੇ ਵਿੱਚ ਇੰਨੀ ਤਾਕਤ ਹੈ, ਬੁਰੀਆਂ ਰੂਹਾਂ, ਕਾਲਾ ਇਲਮ ਸਰਬਲੋਹ ਤੋਂ ਚੱਲਦਾ ਹੈ। ਤੁਸੀਂ ਵੇਖਿਆ ਹੋਣਾ ਕਈ ਸਿੱਧ ਜੋਗੀ ਜਾਂ ਕੋਈ ਕਾਲੇ ਇਲਮ ਕਰਨ ਵਾਲੇ ਜਿਹੜੇ ਸਾਧੂ ਸੰਤ ਹੁੰਦੇ ਨੇ, ਆਪਣਾ ਪ੍ਰਭਾਵ ਪਾਉਣ ਵਾਸਤੇ ਜਦੋਂ ਕੋਈ ਉਹਨਾਂ ਕੋਲੇ ਭੁੱਲਿਆ ਭਟਕਿਆ, ਦੁੱਖਾਂ ਦਾ ਮਾਰਿਆ, ਕੁਰਾਹੇ ਪੈ ਕੇ ਚਲਿਆ ਜਾਂਦਾ ਹੈ। ਗੁਰਮੁਖ ਕੋਲ ਜਾਣ ਦੀ ਬਜਾਏ, ਕਿਸੇ ਮਹਾਂਪੁਰਖ ਕੋਲ ਜਾਣ ਦੀ ਬਜਾਏ ਇਹੋ ਜਿਹੇ ਜੋਗੀਆਂ ਕੋਲੇ, ਕਾਲੇ ਇਲਮ ਵਾਲਿਆਂ ਕੋਲੇ ਚਲਿਆ ਜਾਂਦਾ ਹੈ। ਫਿਰ ਉਹ ਆਪਣਾ ਪ੍ਰਭਾਵ ਪਰ ਪਾਉਣ ਦੇ ਲਈ, ਉਹਨਾਂ ਨੂੰ ਆਪਣੇ ਕੰਟਰੋਲ ਵਿੱਚ ਕਰਨ ਦੇ ਲਈ ਪੁੱਛਦੇ ਨੇ ਕਿ ਭਾਈ ਤੇਰੇ ਕੋਈ ਲੋਹੇ ਦੀ ਚੀਜ਼ ਤਾਂ ਨਹੀਂ ਪਾਈ ਹੋਈ? ਤੁਸੀਂ ਵੇਖਿਆ ਹੋਣਾ, ਸੁਣਿਆ ਹੋਣਾ, ਕੋਈ ਕੜਾ ਜਾਂ ਕੋਈ ਗਲ ਵਿੱਚ ਕੋਈ ਚੀਜ਼ ਜਾਂ ਕੋਈ ਸਿਰ ਵਿੱਚ ਕੋਈ ਲੋਹੇ ਦਾ ਸ਼ਸਤਰ ਜਾਂ ਕੁਛ ਵੀ ਜੇ ਹੈ ਤੇ ਉਤਾਰ ਦਿਓ, ਕਿਉਂਕਿ ਉਹਨਾਂ ਦਾ ਇਲਮ ਲੋਹੇ ਨੂੰ ਕਾਟ ਨਹੀਂ ਕੱਟ ਸਕਦਾ। ਸਰਬਲੋਹ ਵਿੱਚ ਇਤਨੀ ਤਾਕਤ ਹੈ। ਸਰਬਲੋਹ ਦਾ ਕੜਾ ਪਾਇਆ ਹੋਵੇ, ਸਰਬਲੋਹ ਦਾ ਸ਼ਸਤਰ ਪਹਿਨਿਆ ਹੋਵੇ ਤੇ ਕੋਈ ਵੀ ਭੂਤ ਪ੍ਰੇਤ, ਬੁਰੀ ਆਤਮਾ, ਕਾਲਾ ਇਲਮ ਕਿਸ ਦਾ ਕਰਿਆ ਕਰਾਇਆ ਨੇੜੇ ਨਹੀਂ ਲੱਗਦਾ। ਇਹ ਇਤਨੀ ਸ਼ਕਤੀ ਹੈ ਸਰਬਲੋਹ ਦੇ ਕੜੇ ਦੇ ਵਿੱਚ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਸਰਬਲੋਹ ਦੇ ਨਾਲ ਨਵਾਜਿਆ। ਹੁਣ ਸੋਨੇ ਦਾ ਕੜਾ ਪਾਇਆ ਹੋਵੇ, ਜਾਨ ਦਾ ਗਾੜਾ ਬਣ ਜਾਂਦਾ ਹੈ। ਕੋਈ ਕੱਲਾ ਬੰਦਾ ਤੁਰਿਆ ਜਾਂਦਾ, ਸੋਨੇ ਦਾ ਕੜਾ ਕਿਸੇ ਚੋਰ ਨੇ ਵੇਖ ਲਿਆ, ਉਹਨੇ ਸੱਟਾਂ ਮਾਰ ਕੇ ਖੋਹ ਲਿਆ। ਸਰਬਲੋਹ ਦਾ ਕੜਾ ਕਿਹਨੇ ਖੋਹਣਾ? ਸਰਬਲੋਹ ਦਾ ਕੜਾ ਸ਼ਸਤਰ ਵੀ ਹੈ, ਸਿਧਾਂਤ ਵੀ ਹੈ ਤੇ ਸਾਡੀ ਸ਼ਕਤੀ ਦੇ ਤੌਰ ਦੇ ਉੱਤੇ, ਰੂਹਾਨੀਅਤ ਦੇ ਤੌਰ ਦੇ ਉੱਤੇ ਵੀ ਸਾਡੇ ਤਨ ਮਨ ਧਨ ਦੀ ਰੱਖਿਆ ਕਰਦਾ ਹੈ। ਸੋ ਇੰਨਾ ਵੱਡਾ ਜਿਹੜਾ ਇਹਦਾ ਭਾਵ ਹੈ ਸਰਬਲੋਹ ਦੇ ਕੜੇ ਦਾ। ਸਰਬਲੋਹ ਦਾ ਸ਼ਸਤਰ ਪਹਿਨਿਆ ਹੋਵੇ, ਸਰਬਲੋਹ ਦਾ ਕੜਾ ਪਾਇਆ ਹੋਵੇ, ਕੋਈ ਵੀ ਕਿਸ ਦਾ ਕਾਲਾ ਇਲਮ ਕਰਿਆ ਕਰਾਇਆ ਕੁਛ ਵੀ ਨੇੜੇ ਨਹੀਂ ਲੱਗਦਾ। ਕੋਈ ਭੂਤ ਪ੍ਰੇਤ, ਕੋਈ ਬੁਰੀ ਰੂਹ ਨੇੜੇ ਨਹੀਂ ਲੱਗਦੀ।
ਹੁਣ ਤੇ ਤੁਸੀਂ ਵੇਖਿਆ ਹਿੰਦੂ ਪਰਿਵਾਰਾਂ ਦੀਆਂ ਮਾਵਾਂ, ਮੁਸਲਮਾਨ ਪਰਿਵਾਰਾਂ ਦੀਆਂ ਮਾਵਾਂ ਤੱਕ ਗੁਰਦੁਆਰਾ ਸਾਹਿਬ ਦੇ ਨੇੜੇ ਲੱਗੀਆਂ ਦੁਕਾਨਾਂ ਤੋਂ ਆ ਕੇ ਪੁੱਛਦੀਆਂ ਕਿ ਸਾਨੂੰ ਕੜਾ ਚਾਹੀਦਾ ਸਾਡੇ ਬੱਚੇ ਲਈ। ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰਲੀਆਂ ਸਟੇਟਾਂ ਵਿੱਚ ਹੋਰ ਧਰਮਾਂ ਦੇ ਨੌਜਵਾਨ ਬੱਚੇ ਵੀ ਕੜਾ ਪਾਉਂਦੇ ਨੇ, ਕਿਉਂਕਿ ਕੜੇ ਦੀ ਮਹਾਨਤਾ ਹੀ ਹੈ। ਇੱਕ ਦਸ਼ਮੇਸ਼ ਪਿਤਾ ਦਾ ਸ਼ਬਦ ਹੈ, ਜੇ ਉਹ ਸ਼ਬਦ ਦਾ ਜਾਪ ਘਰਾਂ ਦੇ ਵਿੱਚ ਸਾਰੇ ਕਰਦੇ ਹੋਣ ਨਾ, ਉਹ ਸ਼ਬਦ ਦਾ ਜਾਪ ਦੇ ਵਿੱਚ ਇੰਨੀ ਸ਼ਕਤੀ ਹੈ, ਕੋਈ ਵੀ ਦਲਿੱਦਰਤਾ, ਦੁੱਖ, ਰੋਗ, ਬੁਰੀ ਆਤਮਾ, ਕਿਸੇ ਦਾ ਕਰਿਆ ਕਰਾਇਆ ਮਜਾਲ ਹੈ, ਛੂਹ ਹੀ ਨਹੀਂ ਸਕਦਾ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਗਿਆਨੀ ਸੰਤ ਸਿੰਘ ਜੀ ਮਸਕੀਨ ਪੰਥ ਦੇ ਵਿਦਵਾਨ, ਇਹਨਾਂ ਨੇ ਬਚਨ ਦੱਸੇ ਹੋਏ ਨੇ ਵੀ ਜੇ ਸ਼ਬਦ ਦਾ ਜਾਪ ਘਰਾਂ ਦੇ ਵਿੱਚ ਹੋਵੇ ਨਾ, ਰੋਗਨ ਤੇ ਅਰਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ, ਸੱਤਰ ਅਨੇਕ ਚਲਾਵਤ ਘਾਵ ਤਉ ਤਨ ਏਕ ਨਾ ਲਾਗਨ ਪਾਵੈ। ਕਹਿੰਦੇ ਉੱਥੇ ਕੋਈ ਚੀਜ਼ ਠਹਿਰ ਹੀ ਨਹੀਂ ਸਕਦੀ। ਔਰ ਸਰਬਲੋਹ ਦਾ ਕੜਾ ਜ਼ਰੂਰ ਪਾਇਆ ਹੋਵੇ, ਚਾਹੇ ਕੋਈ ਅੰਮ੍ਰਿਤਧਾਰੀ ਹੈ ਚਾਹੇ ਨਾ ਹੈ, ਸਰਬਲੋਹ ਦਾ ਕੜਾ ਪਹਿਨੋ। ਇਹ ਬਖਸ਼ਿਸ਼ ਹੈ ਗੁਰੂ ਕਲਗੀਧਰ ਪਾਤਸ਼ਾਹ ਦੀ। ਜਦੋਂ ਹਰੀ ਗੋਪਾਲ ਗਿਆ ਸੀ, ਹਰੀ ਗੋਪਾਲ ਗਿਆ ਸੀ ਜਦੋਂ ਗੁਰੂ ਸਾਹਿਬ ਨੂੰ ਦਸਵੰਧ ਦੇਣ ਵਾਸਤੇ, ਲੰਬੀ ਚੌੜੀ ਸਾਖੀ ਹੈ, ਉਸ ਟਾਈਮ ਦੇ ਉੱਤੇ ਉਹ ਹਜੇ ਗੁਰਮੁਖ ਨਹੀਂ ਸੀ, ਸ਼ੰਕਾਵਾਦੀ ਸੀ, ਪਰ ਮਹਾਰਾਜ ਨੇ ਉਹਨੂੰ ਸਰਬਲੋਹ ਦਾ ਕੜਾ, ਲੱਕੜ ਦਾ ਕੰਘਾ ਤੇ ਹਜ਼ੂਰੀਆ ਤੇ ਪ੍ਰਸ਼ਾਦ ਦੇ ਕੇ ਨਵਾਜਿਆ ਸੀ। ਸੋ ਇਸ ਤਰ੍ਹਾਂ ਪਿਆਰ ਵਾਲੇ ਉਹ ਚੀਜ਼ਾਂ ਸਾਡੇ ਇਤਿਹਾਸ ਦੇ ਵਿੱਚੋਂ ਵੀ ਕਈ ਪ੍ਰਮਾਣ ਮਿਲ ਜਾਂਦੇ ਨੇ। ਇੱਕ ਵਾਰ ਗੁਰੂ ਅਮਰਦਾਸ ਜੀ ਦੇ ਸਮੇਂ ਕਿਸੇ ਵਿਅਕਤੀ ਨੂੰ ਕੋਈ ਪ੍ਰੇਤ ਚਿੰਬੜ ਗਿਆ। ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ ਕਥਾ ਹੈ। ਉਹ ਕਹਿੰਦੇ ਜੀ ਇਹਨੂੰ ਗੁਰੂ ਅਮਰਦਾਸ ਸਾਹਿਬ ਕੋਲ ਲੈ ਕੇ ਚੱਲੋ। ਉਹ ਲੈ ਕੇ ਆਏ। ਜਦੋਂ ਮਹਾਰਾਜ ਕੋਲੇ ਆਇਆ, ਬੜਾ ਸਿਰ ਧਰਤੀ ਤੇ ਮਾਰੇ, ਇੱਧਰ ਉੱਧਰ ਮਾਰੇ, ਉਹਨੂੰ ਪ੍ਰੇਤ ਆਤਮਾ ਚਿੰਬੜੀ ਸੀ। ਮਹਾਰਾਜ ਕਹਿੰਦੇ ਵੀ ਕਹਿੰਦੇ ਜੀ ਇਹ ਜਿਹੜਾ ਵਿਅਕਤੀ ਹੈ ਇਹ ਨਾਲੇ ਜਪਜੀ ਸਾਹਿਬ ਦਾ ਪਾਠ ਕਰਦਾ। ਤਾਂ ਮਹਾਰਾਜ ਕਹਿੰਦੇ ਭਾਈ ਇਹ ਇਕਾਗਰਤਾ ਦੇ ਨਾਲ ਨਹੀਂ ਕਰਦਾ, ਵਰਨਾ ਜਪਜੀ ਸਾਹਿਬ ਵਿੱਚ ਇਤਨੀ ਤਾਕਤ ਹੈ, ਜੇ ਕੋਈ ਜਪਜੀ ਸਾਹਿਬ ਦਾ ਪਾਠ ਇਕਾਗਰਤਾ ਨਾਲ, ਅੰਦਰੋਂ ਸ਼ਰਧਾ ਨਾਲ, ਚੌਂਕੜਾ ਮਾਰ ਕੇ, ਪ੍ਰੇਮ ਨਾਲ, ਸੁਰਤ ਟਿਕਾ ਕੇ ਕਰੇ ਨਾ, ਉਸ ਵਿਅਕਤੀ ਦੇ ਨੇੜੇ ਤਾਂ ਛੱਡੋ, ਉਸ ਘਰ ਵਿੱਚ ਵੀ ਕੋਈ ਬੁਰੀ ਬਲਾ ਨਹੀਂ ਆ ਸਕਦੀ। ਕੋਈ ਪ੍ਰੇਤ ਆਤਮਾ, ਕੋਈ ਬੁਰੀ ਰੂਹ, ਕੋਈ ਚੀਜ਼ ਨੇੜੇ ਨਹੀਂ ਲੱਗ ਸਕਦੀ। ਇੰਨੀ ਪਾਵਰ ਹੈ ਜਪਜੀ ਸਾਹਿਬ ਦੇ ਵਿੱਚ।
ਹੁਣ ਤੁਸੀਂ ਵੇਖੋ, ਸਾਡੇ ਸ਼ਹੀਦਾਂ ਸਿੰਘਾਂ ਨੇ ਜਦੋਂ ਉਹਨਾਂ ਦੀਆਂ ਸ਼ਹਾਦਤਾਂ ਹੁੰਦੀਆਂ, ਕਿਸੇ ਦੇ ਸੀਸ ਤੇ ਆਰਾ ਚੱਲਦਾ, ਕਿਸੇ ਦਾ ਖੋਪਰ ਉਤਾਰਿਆ ਜਾਂਦਾ, ਕਿਸੇ ਨੂੰ ਰੂੰ ਵਿੱਚ ਲਪੇਟ ਕੇ ਸਾੜਿਆ ਜਾਂਦਾ। ਇਹ ਜਿੰਨੇ ਵੀ ਸ਼ਹੀਦ ਹੋਏ ਨੇ, ਅੰਤ ਸਮੇਂ ਜਦੋਂ ਇਹਨਾਂ ਨੇ ਸੰਸਾਰ ਨੂੰ ਫਤਿਹ ਬੁਲਾਉਣੀ ਸੀ, ਸ਼ਹਾਦਤਾਂ ਦਿੱਤੀਆਂ, ਇਹਨਾਂ ਦੇ ਰਸਨਾ ਤੇ ਹਿਰਦੇ ਵਿੱਚ ਸੁਰਤ 'ਚ ਜਪਜੀ ਸਾਹਿਬ ਦਾ ਪਾਠ ਚੱਲ ਰਿਹਾ ਸੀ। ਇਤਿਹਾਸ ਪੜ੍ਹ ਕੇ ਵੇਖੋ, ਖੁਦ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੇ ਸੀਸ ਦਾ ਬਲੀਦਾਨ ਦੇਣ ਤੋਂ ਪਹਿਲਾਂ ਜਪਜੀ ਸਾਹਿਬ ਦਾ ਪਾਠ ਕਰਕੇ ਅਰਦਾਸ ਕੀਤੀ। ਸੋ ਜਿਹੜਾ ਜਪਜੀ ਸਾਹਿਬ ਨੂੰ ਧਿਆਨ ਨਾਲ ਪੜ੍ਹਦਾ ਹੈ, ਸਰਬਲੋਹ ਦਾ ਕੜਾ ਪਹਿਨਦਾ ਹੈ, ਮਹਾਰਾਜ ਕਹਿੰਦੇ ਉਹਦੇ ਘਰ ਪਰਿਵਾਰ ਦੀ ਰੱਖਿਆ ਗੁਰੂ ਨਾਨਕ ਸਾਹਿਬ ਆਪ ਕਰਦੇ ਨੇ। ਸੋ ਇਹਨਾਂ ਛੋਟੀਆਂ-ਛੋਟੀਆਂ ਵਿਚਾਰਾਂ ਹੁੰਦੀਆਂ, ਬੜੇ ਬੜੀਆਂ ਕੰਮ ਦੀਆਂ ਹੁੰਦੀਆਂ, ਜਿਹੜੀਆਂ ਇਤਿਹਾਸ ਵਿੱਚੋਂ ਕਿਸੇ ਮਹਾਂਪੁਰਖਾਂ ਤੋਂ ਸੁਣਨ ਨੂੰ ਮਿਲ ਜਾਂਦੀਆਂ। ਇਹਨਾਂ ਵਿਚਾਰਾਂ ਦੇ ਨਾਲ ਆਪਾਂ ਜੁੜਨਾ ਹੈ, ਇਹਨਾਂ ਨੂੰ ਆਪਾਂ ਹਿਰਦੇ 'ਚ ਵਸਾਉਣਾ, ਇਹਨਾਂ ਤੋਂ ਸਿੱਖਣਾ ਹੈ ਤੇ ਸਿੱਖਿਆ ਨੂੰ ਗ੍ਰਹਿਣ ਕਰਨਾ। ਹੁਣ ਦੇਖੋ, ਜਿੰਨੀਆਂ ਵੀ ਵੀਡੀਓ ਬਣਾ ਕੇ ਆਪ ਸੰਗਤਾਂ ਦੇ ਰੂਬਰੂ ਪੇਸ਼ ਕੀਤੀਆਂ ਜਾਂਦੀਆਂ ਨੇ, ਉਹਨਾਂ ਵਿੱਚ ਸਾਰੀਆਂ ਸੰਗਤਾਂ ਨੂੰ ਸ਼ਬਦਾਂ ਦੇ ਜਾਪ ਦੱਸੇ ਜਾਂਦੇ ਨੇ। ਹੁਣ ਇਹ ਤਾਂ ਤੁਹਾਡੇ ਤੇ ਡਿਪੈਂਡ ਹੈ ਵੀ ਤੁਸੀਂ ਕੋਈ ਵੀਡੀਓ ਸੁਣੀ, ਉਹਦੇ ਵਿੱਚੋਂ ਸ਼ਬਦ ਲਿਆ, ਉਹਨੂੰ ਸ਼ਰਧਾ ਨਾਲ ਅਰਦਾਸ ਕਰਕੇ ਭਰੋਸਾ ਰੱਖ ਕੇ ਮਹਾਰਾਜ ਤੇ ਦੇਗ ਬਣਾ ਕੇ ਸ਼ੁਰੂ ਕਰ ਲਿਆ, ਉਹਦਾ ਜਾਪ ਕੀਤਾ, ਜੇ ਤੁਹਾਡੀ ਸ਼ਰਧਾ ਭਾਵਨਾ ਤੇ ਉਹ ਅਸਰ ਕਰੇਗਾ। ਪਰ ਕਈ ਵਾਰਾਂ ਦੁੱਖ ਤਕਲੀਫ ਐਸੇ ਹੁੰਦੇ ਨੇ, ਕਾਰਜਾਂ 'ਚ ਵਿਘਨ ਇੰਨੇ ਪੈਂਦੇ ਨੇ ਵੀ ਸਾਡੀ ਸ਼ਰਧਾ ਪ੍ਰਬਲ ਨਹੀਂ ਬਣਦੀ। ਫਿਰ ਅਸੀਂ ਕਹਿੰਦੇ ਵੀ ਜਾਪ ਵੀ ਕੀਤਾ ਪਰ ਅਸਰ ਨਹੀਂ ਹੋਇਆ। ਉਹ ਬਾਣੀ ਦਾ ਕਸੂਰ ਨਹੀਂ, ਸਾਡੀ ਭਾਵਨਾ 'ਚ ਘਾਟ ਆ ਗਈ। ਫਿਰ ਉਹ ਚੀਜ਼ ਨੂੰ ਮੁੱਖ ਰੱਖਦੇ ਹਾਂ ਅਸੀਂ ਤੁਹਾਡੇ ਸੰਗਤਾਂ ਦੇ ਕਾਰਜ ਸਵਾਰਨ ਵਾਸਤੇ ਮਹਾਂਪੁਰਖਾਂ ਦੀਆਂ ਦਸੀਆਂ ਜੁਗਤੀਆਂ ਅਨੁਸਾਰ ਸੀਮਤ ਜਿਹੀ ਮਾਇਕ ਸੇਵਾ ਲੈ ਕੇ, ਜਿਹਨੂੰ ਹਰੇਕ ਬੰਦਾ ਦੇ ਸਕਦਾ ਹੈ, ਅਖੰਡ ਜਾਪ ਕਰੀਦੇ ਨੇ ਸੰਗਤਾਂ ਦੇ ਲਈ। ਤਿੰਨ ਦਿਨ ਦਾ ਲਗਾਤਾਰ ਬਾਣੀ ਦਾ ਜਾਪ ਚੱਲਦਾ ਹੈ, ਤੀਜੇ ਦਿਨ ਭੋਗ ਪਾਏ ਜਾਂਦੇ ਨੇ, ਕੀਰਤਨ ਹੁੰਦਾ ਹੈ, ਕਥਾ ਹੁੰਦੀ ਹੈ, ਸੰਗਤਾਂ ਆਉਂਦੀਆਂ ਨੇ, ਉਹਨਾਂ ਨੂੰ ਜਲ ਪਾਣੀ ਛਕਾਇਆ ਜਾਂਦਾ ਹੈ। ਸਾਰੀ ਸੇਵਾ ਪਰਿਵਾਰ ਵੱਲੋਂ ਹੁੰਦੀ ਹੈ। ਪਰਿਵਾਰ ਦੀ ਚੜ੍ਹਦੀ ਕਲਾ ਦੇ ਲਈ ਪੰਜ ਸਿੰਘ ਅਰਦਾਸ ਕਰਦੇ ਨੇ ਗੁਰੂ ਕੇ ਪਿਆਰੇ, ਤੇ ਕਾਰਜ ਫਤਿਹ ਹੋ ਜਾਂਦਾ। ਸਾਡੀ ਕੋਸ਼ਿਸ਼ ਇਹੀ ਹੈ ਵੀ ਕਿਸੇ ਵੀ ਤਰੀਕੇ ਦੇ ਨਾਲ, ਕਿਸੇ ਵੀ ਢੰਗ ਨਾਲ ਗੁਰਮਤਿ ਅਨੁਸਾਰ ਤੁਹਾਡੇ ਸੰਗਤਾਂ ਦੇ ਜਿੰਨੇ ਵੀ ਕਾਰਜ ਨੇ ਮਹਾਰਾਜ ਗੁਰਮਤਿ ਅਨੁਸਾਰ ਪੂਰਨ ਕਰ ਦੇਣ। ਜੇ ਤੁਸੀਂ ਇਸ ਗੁਰੂ ਘਰ ਦੇ ਕੁੱਕਰ ਨੂੰ ਫੋਨ ਕਰਕੇ ਕੋਈ ਸਲਾਹ ਲਈ ਹੈ ਤੇ ਇਸ ਗੁਰੂ ਘਰ ਦਾ ਕੁੱਕਰ ਹੋਣ ਦੇ ਨਾਤੇ ਮੈਂ ਤੁਹਾਨੂੰ ਸਲਾਹ ਦਿੱਤੀ, ਤੁਸੀਂ ਉਹ ਮੰਨੀ ਤੇ ਤੁਸੀਂ ਸ਼ਰਧਾ ਦੇ ਨਾਲ ਉਹ ਕਾਰਜ ਕੀਤਾ ਤੇ ਤੁਹਾਡਾ ਕਾਰਜ ਗੁਰੂ ਨਾਨਕ ਸਾਹਿਬ ਸਵਾਰਨਗੇ। ਸਾਡੀ ਤਾਂ ਰੋਮ ਰੋਮ ਅਰਦਾਸ ਹੁੰਦੀ ਹੈ। ਸੋ ਇਸ ਕਰਕੇ ਹੁਣ ਵੇਖੋ, ਆਹ ਹੈ ਤੇ ਗੱਲਾਂ ਇਹ ਜਿਹਨੇ ਮੰਨ ਲਈ, ਜਿਹਨੇ ਸਰਬਲੋਹ ਦੇ ਕੜੇ ਦੇ ਮਹਾਤਮ ਨੂੰ ਸੁਣ ਕੇ ਸ਼ਰਧਾ ਨਾਲ ਪਹਿਨਣਾ ਸ਼ੁਰੂ ਕਰ ਦਿੱਤਾ, ਚਾਹੇ ਉਹ ਅੰਮ੍ਰਿਤਧਾਰੀ ਹੈ ਚਾਹੇ ਨਾ ਹੈ, ਜਿਹਨੇ ਜਪਜੀ ਸਾਹਿਬ ਦਾ ਪਾਠ ਸਵੇਰੇ ਇਸ਼ਨਾਨ ਕਰਕੇ ਚੌਂਕੜਾ ਮਾਰ ਕੇ ਸ਼ਰਧਾ ਨਾਲ ਰੋਜ਼ ਭਾਵਨਾ ਰੱਖ ਕੇ ਕਰਨਾ ਸ਼ੁਰੂ ਕਰ ਦਿੱਤਾ, ਨਾ ਉਹਦੇ ਨੇੜੇ ਕੋਈ ਬੁਰੀ ਬਲਾ ਲੱਗੇ, ਨਾ ਕਿਸੇ ਦਾ ਕਰਿਆ ਕਰਾਇਆ, ਨਾ ਕਾਲਾ ਇਲਮ, ਨਾ ਕੋਈ ਬੁਰੀ ਰੂਹ, ਨਾ ਕੋਈ ਪ੍ਰੇਤ ਆਤਮਾ, ਕੋਈ ਚੀਜ਼ ਨੇੜੇ ਨਹੀਂ ਲੱਗਦੀ, ਕਿਸੇ ਕਾਰਜ 'ਚ ਵਿਘਨ ਨਹੀਂ ਪੈਂਦਾ। ਸਭੇ ਕਾਰਜ ਸੁਹੇਲੇ ਕੀਏ ਗੁਰੂ ਨਾਨਕ ਸਤਿਗੁਰ ਤੁਠਾ। ਠੀਕ ਹੈ ਜੀ, ਸਾਰੇ ਕਾਰਜ ਸਭੇ ਕਾਰਜ ਸੁਹੇਲੜੇ ਕੀਏ ਗੁਰੂ ਨਾਨਕ ਸਤਿਗੁਰ ਤੁਠਾ। ਗੁਰੂ ਸਾਹਿਬ ਤੁੱਠ ਕੇ ਤੁਹਾਡੇ ਕਾਰਜ ਸਵਾਰਨਗੇ। ਲੋੜ ਤਾਂ ਸਿਰਫ ਸਾਡੀ ਭਾਵਨਾ ਦੀ ਹੈ, ਭਰੋਸੇ ਦੀ ਹੈ, ਗੁਰੂ ਤੇ ਵਿਸ਼ਵਾਸ ਦੀ ਹੈ। ਹੁਣ ਕਈ ਇਹੋ ਜਿਹੀਆਂ ਸੰਗਤਾਂ ਵੀ ਫੋਨ ਤੇ, ਹੁਣ ਦੇਖੋ ਕਿੰਨੀਆਂ ਸੰਗਤਾਂ ਦੇ ਨਾਲ ਬਚਨ ਵਿਲਾਸ ਹੁੰਦੇ ਨੇ। ਕਈ ਸੰਗਤਾਂ ਦਾ ਵਿਸ਼ਵਾਸ ਇੰਨਾ ਡੋਲਿਆ ਹੋਇਆ, ਉਹਨਾਂ ਨੂੰ ਕੋਈ ਤਕਲੀਫ ਚਿੰਬੜੀ ਹੈ, ਬਾਣੀ ਦੇ ਸ਼ਬਦਾਂ ਦੇ ਜਾਪ ਵੀ ਕਰਦੇ ਨੇ, ਭਰੋਸਾ ਵੀ ਨਹੀਂ ਹੈ। ਫਿਰ ਜੇ ਉਹਨਾਂ ਨੂੰ ਕਹੀਦਾ ਵੀ ਚਲੋ ਤੁਹਾਡਾ ਵਿਸ਼ਵਾਸ ਡੋਲ, ਤੁਸੀਂ ਜਾਪ ਕਰਾਓ, ਅਖੰਡ ਜਾਪ ਕਰਾ ਲਓ, ਗੁਰੂ ਸਾਹਿਬ ਕਿਰਪਾ ਕਰਨਗੇ, ਫਿਰ ਉਧਰ ਵੀ ਨਹੀਂ, ਉਧਰ ਵੀ ਸ਼ਰਧਾ ਨਹੀਂ ਵੱਜਦੀ, ਮਨ ਪਾਰੇ ਵਾਂਗੂ ਡੋਲਦਾ। ਮਨ ਨੂੰ ਟਿਕਾਉਣਾ ਪੈਂਦਾ। ਮਨ ਨੂੰ ਟਿਕਾ ਕੇ ਮਨ ਸਮਝਾਵਣ ਕਾਰਨੇ ਕਛੁਕ ਪੜੀਐ ਗਿਆਨ, ਗੁਰੂ ਤੇ ਭਰੋਸਾ ਰੱਖ ਕੇ ਸੇਵਾ ਕਰਨੀ ਪੈਂਦੀ ਹੈ। ਕਿਉਂਕਿ ਜਿਹੜਾ ਗੁਰਮੁਖ ਹੈ, ਜਿਹੜਾ ਗੁਰੂ ਦਾ ਕੂਕਰ ਹੈ, ਗੁਰੂ ਘਰ ਦਾ ਝਾੜੂ ਬਰਦਾਰ ਹੈ, ਉਹ ਤੁਹਾਨੂੰ ਕੋਈ ਤਾਗੇ ਤਵੀਤ ਨਹੀਂ ਦਿੰਦਾ, ਤੁਹਾਨੂੰ ਕੋਈ ਕਰਮਕਾਂਡ ਨਹੀਂ ਸਿਖਾਉਂਦਾ, ਤੁਹਾਨੂੰ ਗੁਰਬਾਣੀ ਨਾਲ ਜੋੜੇਗਾ, ਗੁਰਬਾਣੀ ਦੇ ਰਾਹੀਂ ਗੁਰੂ ਅੱਗੇ ਮਿੰਨਤ ਕਰਕੇ ਤੁਹਾਡੇ ਕਾਰਜ ਦੀ ਅਰਦਾਸ ਕਰੇਗਾ। ਸੋ ਇਹਨਾਂ ਗੱਲਾਂ ਨੂੰ ਆਪਾਂ ਸਮਝੀਏ। ਹੁਣ ਵੀਡੀਓਆਂ ਜਿੰਨੀਆਂ ਵੀ ਪਾਈਆਂ ਜਾਂਦੀਆਂ ਨੇ, ਜਿਹਨੇ ਸ਼ਰਧਾ ਨਾਲ ਇੱਕ ਵੀਡੀਓ ਸੁਣ ਕੇ ਉਹਦੇ ਤੇ ਅਮਲ ਕਰ ਲਿਆ, ਉਹਦਾ ਵੈਸੇ ਹੀ ਭਲਾ ਹੋ ਜਾਣਾ। ਗੱਲ ਤਾਂ ਸਾਡੇ ਭਰੋਸੇ ਤੇ ਸਿਦਕ ਦੀ ਹੈ। ਸਰਬਲੋਹ ਦੇ ਕੜੇ ਵਿੱਚ ਇਤਨੀ ਤਾਕਤ ਹੈ ਜੋ ਮਹਾਤਮਾ ਆਪ ਜੀਆਂ ਨੂੰ ਦੱਸਿਆ। ਭਾਵੇਂ ਕੋਈ ਅੰਮ੍ਰਿਤਧਾਰੀ ਹੈ ਭਾਵੇਂ ਨਾ ਹੈ, ਸਰਬਲੋਹ ਦਾ ਕੜਾ ਪਾਓ, ਕੋਈ ਵੀ ਬੁਰੀ ਬਲਾ ਕਿਸੇ ਦਾ ਤੁਹਾਡੇ ਤੇ ਕੋਈ ਕਰਦਾ ਕਰਾਉਂਦਾ, ਰਿਸ਼ਤੇਦਾਰੀ ਕਰਦੇ ਕਰਾਉਂਦੇ ਕੌਣ ਕਰਦਾ, ਤੁਹਾਡੇ ਨੇੜੇ ਨਹੀਂ ਲੱਗੇਗਾ, ਤੁਹਾਡੇ ਕਾਰਜ 'ਚ ਵਿਘਨ ਨਹੀਂ ਪਏਗਾ। ਜਪਜੀ ਸਾਹਿਬ ਦਾ ਪਾਠ ਕਰੋ ਤੇ ਟਿਕਾ ਕੇ ਧਿਆਨ ਨਾਲ, ਇਤਨੀ ਸ਼ਕਤੀ ਜਪਜੀ ਸਾਹਿਬ ਦੇ ਵਿੱਚ ਹੈ। ਤੇ ਜਿਨ੍ਹਾਂ ਨੇ ਹੁਣ ਦੇਖੋ ਮਹਾਰਾਜਾ ਰਣਜੀਤ ਸਿੰਘ ਤੇ ਅਕਾਲੀ ਫੂਲਾ ਸਿੰਘ ਚੱਲੇ ਸੀ, ਜਦੋਂ ਰਸਤੇ ਵਿੱਚ ਅਟਕ ਦਰਿਆ ਚੜ੍ਹਿਆ ਹੋਇਆ ਸੀ, ਇਹ ਵੀ ਇਤਿਹਾਸ ਹੈ ਸਾਡਾ। ਤਾਂ ਮਹਾਰਾਜਾ ਰਣਜੀਤ ਸਿੰਘ ਨੇ ਜਪਜੀ ਸਾਹਿਬ ਦਾ ਪਾਠ ਕੀਤਾ, ਸਿੰਘ ਸਾਹਿਬ ਅਕਾਲੀ ਫੂਲਾ ਸਿੰਘ ਜੀ ਨੇ ਅਰਦਾਸ ਕੀਤੀ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ, ਅਟਕ ਦਰਿਆ ਨੇ ਰਸਤਾ ਦੇ ਦਿੱਤਾ ਸੀ। ਇਤਨੀ ਸ਼ਕਤੀ ਜਪਜੀ ਸਾਹਿਬ ਦੇ ਵਿੱਚ ਹੈ। ਸੋ ਇਸ ਕਰਕੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਦਇਆਲ ਪੁਰਖ ਮਿਹਰਬਾਨਾ ਜਨ ਨਾਨਕ ਸਾਚ ਵਖਾਨਾ। ਸੋ ਇਸ ਕਰਕੇ ਗੱਲ ਤੇ ਅਮਲ ਕਰੀਏ, ਗੁਰੂ ਨਾਲ ਜੁੜੀਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।